ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਮਲੋਟ ਵਿਖੇ ਬੀਜੇਪੀ ਦੇ ਸੀਨੀਅਰ ਆਗੂ ਅਤੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਅਗਵਾਈ ਹੇਠ ਅਹਿਮ ਮੀਟਿੰਗ ਹੋਈ। ਇਸ ਦੌਰਾਨ ਭਾਰਤ ਪਾਕਿਸਤਾਨ ਦਰਮਿਆਨ ਪੈਦਾ ਹੋਏ ਤਣਾਅ ਮੌਕੇ ਕੇਂਦਰ ਵੱਲੋਂ ਨਿਭਾਈ ਗਈ ਅਹਿਮ ਭੂਮਿਕਾ ਦੀ ਸ਼ਲਾਘਾ ਕੀਤੀ ਗਈ। ਇਸ ਦੌਰਾਨ ਪੰਜਾਬ ਅਤੇ ਹਰਿਆਣਾ ਵਿਚਾਲੇ ਪਾਣੀ ਦੇ ਮੁੱਦੇ ਤੇ ਵੀ ਚਰਚਾ ਕੀਤੀ ਗਈ। ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ ਹਰਿਆਣਾ ਅਤੇ ਪੰਜਾਬ ਦੋ ਭਰਾ ਨੇ, ਜੇ ਕਿਸੇ ਭਰਾ ਨੂੰ ਕਿਸੇ ਚੀਜ਼ ਦੀ ਲੋੜ ਜਾਂ ਤਕਲੀਫ ਹੋਵੇ ਤਾਂ ਪੰਜਾਬ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ।
ਔਰ ਭਾਰਤੀ ਫੌਜ ਦੀ ਜਿਹੜੀ ਕਾਰਕਰਦਗੀ ਰਹੀ, ਉਹ ਤੁਸੀਂ ਦੇਖ ਲਈ। ਦੂਸਰੀ ਜਿਹੜੀ ਜੰਗ ਹਿੰਦੁਸਤਾਨ ਨੂੰ ਲੜਨੀ ਪੈ ਰਹੀ ਹੈ ਔਰ ਲੜ ਰਿਹਾ ਹੈ, ਉਹ ਇਹ ਹੈ ਕਿ ਕਾਰੋਬਾਰ ਦਾ ਪਹੀਆ ਜਿਹੜਾ ਉਹ ਤੇਜ਼ੀ ਨਾਲ ਚੱਲੇ, ਹਿੰਦੁਸਤਾਨ ਤਰੱਕੀ ਕਰੇ, ਪੰਜਾਬ ਵਧੇ ਤੇ ਫੁੱਲੇ, ਔਰ ਕਾਰੋਬਾਰ ਤੇ ਇਕਨੋਮੀ ਜਦੋਂ ਵਧੂਗੀ ਤਾਂ ਦੇਸ਼ ਜਿਹੜਾ ਉਹ ਮਜ਼ਬੂਤ ਹੋਏਗਾ। ਤੀਸਰੀ ਜਿਹੜੀ ਜੰਗ ਔਰ ਤੀਸਰੇ ਮੁਹਾਜ਼ ਤੇ ਜਿਹੜਾ ਹਿੰਦੁਸਤਾਨ ਨੇ ਲੜਾਈ ਲੜਨੀ ਹੈ ਅੱਜਕੱਲ, ਉਹ ਨਾਂ ਤੁਸੀਂ ਵੀ ਸੁਣਿਆ ਹੋਣਾ, ਜਿਹਨੂੰ ਸਾਇੰਸ ਤੇ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਸਾਨੂੰ ਘੋੜੇ ਦੌੜਾਉਣੇ ਪੈਣੇ, ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਅਬੂਰ ਹਾਸਲ ਕਰਨਾ ਪੈਣਾ। ਸਾਡੇ ਜਿਹੜੇ ਬੇਟੇ ਬੇਟੀਆਂ, ਇਹਨਾਂ ਨੂੰ ਵਿੱਦਿਆ ਦੇ ਜ਼ੇਵਰ ਨਾਲ, ਤਾਲੀਮ ਦੇ ਜ਼ੇਵਰ ਨਾਲ ਆਰਾਸਤਾ ਕਰਨਾ ਪੈਣਾ, ਕਿਉਂਕਿ ਜਿਹੜੀਆਂ ਕੌਮਾਂ ਪੜ੍ਹੀਆਂ ਲਿਖੀਆਂ, ਜਿਹੜੀ ਕਮਾਈ ਹੈ ਉਹ ਇਕੱਲੀ ਕਹੀ ਮਾਰ ਕੇ ਨਹੀਂ ਹੁੰਦੀ, ਕਈ ਵਾਰੀ ਇਹ ਟੈਕਨੋਲੋਜੀ ਤੇ ਸਾਇੰਸ ਨਾਲ ਹੁੰਦੀ ਹੈ। ਤੇ ਚੌਥੀ ਜਿਹੜੀ ਜੰਗ ਹੈ ਜਾਂ ਚੌਥਾ ਮੁਹਾਜ਼ ਜਿਹੜਾ ਭਾਰਤ ਨੂੰ ਲੜਨਾ ਪੈ ਰਿਹਾ ਤੇ ਲੜ ਰਿਹਾ, ਉਹ ਇਹ ਹੈ ਕਿ ਜਿਹੜਾ ਗਰੀਬ ਹੈ, ਜਿਹੜਾ ਮਸਕੀਨ ਹੈ, ਜਿਹੜਾ ਮਜ਼ਦੂਰ ਹੈ, ਜਿਹੜਾ ਮਜਬੂਰ ਹੈ, ਜਿਹੜਾ